ਪੰਜਾਬ ਦੇ ਸਭ ਤੋਂ ਵੱਡੇ ਪਿੰਡ ਮਹਾਰਾਜ ਦੇ ਵਿੱਚ ਕੈਪਟਨ ਸਰਕਾਰ ਵਲੇ ਦਾ 8 ਕਰੋੜ ਦੀ ਲਾਗਤ ਦੇ ਨਾਲ ਬਣਿਆ ਸੀਵਰੇਜ ਸਿਸਟਮ ਬਣਿਆ ਚਟਾਤੀ ਕਿਹਾ ਇਹ ਹਰ ਵਾਰੀ ਚੜਦਾ ਰਿਹਾ ਸਿਆਸਤ ਦੀ ਭੇਟ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਹਨਾਂ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਰੈਂਡਾ ਮਹਿਰਾਰ ਜੋ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਮੰਨੇ ਜਾਂਦਾ ਹੈ ਉਸ ਦੇ ਵਿੱਚ 8 ਕਰੋੜ ਦੀ ਲਾਗਤ ਦੇ ਨਾਲ ਇੱਕ ਸੀਵਲ ਸਿਸਟਮ ਆਇੜਾ ਸੀਵਰ ਟ੍ਰੀਟਮੈਂਟ ਪਲਾਂਟ ਹੈ ਜਿਹੜਾ ਉਹ ਲਗਾਇਆ ਗਿਆ ਸੀ ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਇਹ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਿਆਸਤ ਦੀ ਭੇਟ ਚੜਦਾ ਰਿਹਾ ਹੈ ਤੇ ਇਹ ਨਹੀਂ ਚੱਲਿਆ ਤੇ ਇਸ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਤੇ ਵੀ ਕੁਝ ਇਲਜ਼ਾਮ ਲਗਾਏ ਕਿਹਾ ਕਿ ਉਹਨਾਂ ਵੱਲੋਂ ਵੀ ਇੱਥੇ ਕੁਝ ਲੋਕਾਂ ਦੇ ਨਾਲ ਦੋਸਤੀ ਜਿਹੜੀ ਉਹ ਨਭਾਈ ਜਾ ਰਹੀ ਹੈ ਅਸੀਂ ਦਿਖਾ ਰਹੀਆਂ ਬਠਿੰਡਾ ਦੇ ਪਿੰਡ ਮਹਾਰਾਜ ਜੋ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਮੰਨਿਆ ਜਾਂਦਾ ਹੈ ਉਸ ਦੇ ਵਿੱਚ ਲੱਗੇ ਹੋਏ ਇੱਕ ਵਾਟਰ ਟ੍ਰੀਟਮੈਂਟ ਪਲਾਂਟ ਦੀਆਂ ਜਣੀਆਂ ਇਹ ਸਾਰੀਆਂ ਤਸਵੀਰਾਂ ਨੇ ਸੀਵਲ ਸਿਸਟਮ ਵੀ ਹੈ ਸਾਰੀਆਂ ਇਹ ਆਪਣਾ ਤਸਵੀਰਾਂ ਨੇ ਜਿੱਥੇ ਇਹ ਸੀਵਲ ਸਿਸਟਮ ਹੈ ਜਿਹੜਾ ਇਹ ਹੁਣ ਬੁਰੀ ਤਰ੍ਹਾਂ ਫੇਰ ਹੋ ਚੁੱਕਾ ਹੈ ਇਹ ਜਿਹੜਾ ਆਏਗਾ ਇਹ 8 ਕਰੋੜ ਦੀ ਲਗਦੇ ਨਾਲ ਬਣਿਆ ਸੀ ਅਤੇ ਹੁਣ ਇਹ ਬੁਰੀ ਤਰ੍ਹਾਂ ਫੇਰ ਹੋ ਚੁੱਕਾ ਹੈ ਜਿਸ ਨੂੰ ਲੈ ਕੇ ਲੋਕਾਂ ਨੇ ਮੰਗ ਕੀਤੀ ਹੈ ਕਿ 8 ਕਰੋੜ ਦੀ ਲਗਤ ਦੇ ਨਾਲ ਬਣੇ ਇਸ ਸੀਵਰ ਸਿਸਟਮ ਜੋ ਹੈ ਉਹ ਚਲਾਇਆ ਜਾਵੇ ਕਿਉਂਕਿ ਲੋਕਾਂ ਦਾ ਹੁਣ ਪਿੰਡ ਦੇ ਵਿੱਚ ਰਹਿਣਾ ਮੁਸ਼ਕਲ ਹੋ ਚੁੱਕਾ ਹੈ ਸਾਰਾ ਜਿਹੜਾ ਸੀਵਰ ਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਆ ਜਾਂਦਾ ਤੇ ਇਥੋਂ ਲੈ ਕੇ ਅੱਜ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਨੂੰ ਚਾਲੂ ਕੀਤਾ ਜਾਵੇ ਆ ਉਸ ਨੂੰ ਸੁਣਾਉਣਾ ਹੈ ਕਿ ਕਹਿੰਦੇ ਨੇ ਇਸ ਪਿੰਡ ਦੇ ਲੋਕ ਕਾਹ ਕਹ ਰਾ ਭਾਈ ਮੇਰਾ ਨਾਮ ਮਾਤਾ ਕੀ ਤਕਲੀਫਾ ਤਕਨੀਕ ਭਾਈ ਸਾਡੇ ਸੀਵਰੇ ਦੇ ਬਾਅਦ ਤੇ ਆਏ ਆ ਕਿ ਸਾਰੇ ਗਲੀਆਂ ਭਰੀਆਂ ਪਈਆਂ ਪਾਣੀ ਨਾਲ ਬੱਚੇ ਡੇਗਦੇ ਵਿੱਚ ਜੋ ਸਕੂਲੇ ਜਾਂਦੇ ਆ ਹੈ ਤਣ ਵੀ ਟੁੱਟੇ ਕੋਈ ਨਹੀਂ ਗੌਰ ਕਰਦਾਗਾ ਜਾ ਕੇ ਸਾਡੇ ਤੋਂ ਉੱਥੇ ਜਾ ਕੇ ਕੋਈ ਨਹੀਂ ਸੁਣਦਾਗਾ ਜਦੋਂ ਕੋ ਕਿਸੇ ਨੂੰ ਕਹਿੰਦੇ ਜਾ ਕੇ ਕਹਿੰਦੇ ਸੁਸਤ ਲਾਲ ਲਖੀਜ ਤੋਂ ਬਾਹਰ ਆ ਜਿਹੜਾ ਬਾਹਰ ਆ ਹੁਣ ਤੇ ਦ੍ਰੈਡ ਵਸਤੀ ਹੈ ਜੀ ਸਾਡਾ ਨੰਬਰ ਕਾਹਦਾ ਸੀਵਰੇ ਦਾ ਪਾਣੀ ਡਮਾ ਹੋਰ ਤੇ ਟ੍ਰੀਟਮੈਂਟ ਪਲੈਂਟ ਵੀ ਬਣਿਆ ਇਹਨਾਂ ਚ ਤੇ ਆ ਕੀ ਪਤਾ ਆਉਂਦਾ ਕਿ ਨਹੀਂ ਆਉਂਦਾ ਬਾਈ ਇਹ ਤਾਂ ਕੋਈ ਸਾਨੂੰ ਪਤਾ ਨਹੀਂ ਅਸੀਂ ਖੜਾ ਵੇਖਣ ਆਉਣੇ ਆ ਹਾਂ ਪਲਾਟ ਤਾਂ ਬਣੇ ਆ ਵੀ ਇਹਨਾਂ ਚ ਆਵੇ ਫੇਰ ਨਹੀਂ ਸਾਨੂੰ ਕੀ ਪਤਾ ਆਉਂਦਾ ਕਿ ਨਹੀਂ ਆਉਂਦਾ ਇੱਥੇ ਸਾਨੂੰ ਕੀ ਪਤਾ ਹੈ ਸੜ ਤਾਂ ਗਲੀਆਂ ਚ ਨਿਕਲਿਆ ਪਿਆ ਸਾਨੂੰ ਤਾਂ ਗਲੀਆਂ ਦੀਆਂ ਨਹੀਂ ਹੈ ਸਾਰਾ ਮਹਰਾਜ ਡੁੱਬਿਆ ਪਿਆਗਾ ਸਾਰਾ ਅਸੀਂ ਇਹ ਮੰਗ ਕਰਦੇ ਵੀ ਭਾਈ ਸਾਡਾ ਸੁਨਾਈ ਹੋਣੀ ਚਾਹੀਦੀ ਹੈ ਵੀ ਸਾਫ ਸਾਫ ਸੁਧਰੇ ਚਾਹੀਦੇ ਹੋਰ ਕੀ ਮੰਗ ਆ ਸਾਡੀ ਹੋਰ ਕੀ ਮੰਗ ਆ ਵੀ ਸਾਨੂੰ ਗੁਰਤੇਜ ਸਿੰਘ ਮਹਰਾਜ ਆ ਜੀ ਮੈਂ ਪੰਜਾਬ ਖੇਤਾਂ ਜੂਨੀਅਰ ਜ਼ਿਲ੍ਹਾ ਪ੍ਰੈਸ ਕਰਤਾਂ ਹਾਂ ਕੀ ਸਮੱਸਿਆ ਆ ਰਹੀ ਹੈ ਇੱਥੇ ਜੀ ਸਮੱਸਿਆ ਤਾਂ ਦੇਖੋ ਜੀ ਪ੍ਰਧਾਨ ਨੇ ਤੁਹਾਨੂੰ ਵੇ ਦੱਸ ਹੀ ਦਿੱਤੀ ਬਰੀਫ ਕਰਤੀ ਹੈ ਕਿ ਸਵਾਲ ਹੈ ਵੀ ਇਹ ਜਦ ਤੱਕ ਕੈਪਟਨ ਸਰਕਾਰ ਦਾ ਆਇਆ ਵੀ ਉਦੋਂ ਤੂੰ ਸੀ ਵੀਰੇਜ ਪਿਆਗਾ ਉਦੋਂ ਤੋਂ ਲੈ ਕੇ ਅੱਜ ਤੱਕ ਇਹਦਾ ਕੋਈ ਪੱਕਾ ਹੱਲ ਨਹੀਂ ਨਿਕਲਿਆਗਾ ਅਸਲ ਮੈਂ ਇਹ ਗੱਲ ਕਹੂੰਗਾ ਜੇ ਆਪਾਂ ਕਹਿ ਸਕੀਏ ਤਾਂ ਇਹ ਸਾਡਾ ਜਿਹੜਾ ਸੀਵਰੇਜ ਹੈ ਸਿਆਸਤ ਦੀ ਭੇਚੜ ਹੈਗਾ ਹਮ ਮਤਲਬ ਕਾਲੀ ਸਰਕਾਰ ਸੀ ਅਸੀਂ ਇੱਥੇ ਸੀਵਰੇਜ ਸੁਧਾਰ ਕਮੇਟੀ ਬਣਾਈ ਮਤਲਬ ਅਸੀਂ ਕਈ ਜਾਣੇ ਹੁੰਦੇ ਸੀਗੇ ਤਾਂ ਉਹਦੇ 'ਚ ਜੇ ਤਾਂ ਕਾਲੀਆਂ ਦੀ ਸਰਕਾਰ ਆ ਤਾਂ ਕੁਦਰਤੀ ਕਾਲੀ ਸਾਡਾ ਵਿਰੋਧ ਕਰਦੇ ਸੀਗੇ ਵੀ ਦੇਖੋ ਜੀ ਇਹ ਪਤਾ ਨਹੀਂ ਇਹਨਾਂ ਦਾ ਕਾਂਗਰਸ ਨੇ ਪੈਸੇ ਦਿੱਤੇ ਜਾਂ ਹੋਰ ਆ ਮੰਨ ਲਓ ਜੇ ਹੁਣ ਮਤਲਬ ਦੂਜੀ ਸਰਕਾਰ ਆ ਗਈ ਜਾਨੀ ਕਿ ਇਹ ਧੜੇਬੰਦੀ ਦਾ ਸ਼ਕਾਰ ਰਿਹਾ ਜੇ ਕਿਤੇ ਇੱਥੇ ਕਾਂਗੜ ਦਾ ਮੜਾ ਮੋਟਾ ਦਬਦਬਾ ਸੀ ਤਾਂ ਜੈਸੀ ਉਦੋਂ ਕਰਦੇ ਤਾਂ ਉਦੋਂ ਕਾਂਗੜ ਵਾਲੇ ਸਾਨੂੰ ਗਾਲਾਂ ਕੱਢਦੇ ਸੀ ਅਸਲ ਸਵਾਲ ਇਹ ਆ ਵੀ ਇਹਨਾਂ ਨੇ ਕੀ ਕਰਿਆ ਜਿਵੇਂ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਸ਼ਾਇਦ ਮੈਨੂੰ ਬਿੱਲੀ ਦੀਸ ਨੂੰ ਹਟ ਗਈ ਤੇ ਮੈਂ ਬਾਜੂ ਪਰ ਉਹ ਉਹਦੀ ਤੋਂ ਪੱਟ ਲੈਂਦੀ ਆ ਅੱਜ ਉਹ ਜਿਹੜੀ ਸਾਡੀ ਤਾਹਣ ਉਹ ਪੱਟੀ ਗਈ ਆ ਜੇ ਕਿਤੇ ਉਦੋਂ ਸਾਰਾ ਪਿੰਡ ਸਿਰ ਜੋੜ ਕੇ ਇੱਕ ਪਾਸੇ ਖੜਾ ਹੁੰਦਾ ਕਾਲੀ ਕਾਂਗਰਸੀ ਤੇ ਇਹ ਚੱਕਰ ਚੋਂ ਬਾਹਰ ਨਿਕਲੇ ਹੁੰਦੇ ਤਾਂ ਅੱਜ ਮੈਂ ਸਮਝਦਾ ਵੀ ਜਿਹੜਾ ਸੀਵਰੇਜ ਹੈ ਪ੍ਰੋਪਰ ਚੱਲਦਾ ਇਹ ਧੜੇ ਬੰਦੀ ਦਾ ਕਰਕੇ ਇਹ ਸੀਵਰੇਜ ਜਿਹੜਾ ਉਹਦੇ 'ਚ ਕੀ ਆ ਜ ਆਮੇ ਕਾਂਗਰਸ ਦੇ ਆਕਾਲੀ ਦੇ ਹੋਰ ਉਹ ਤਾਂ ਰੋਟੀਆਂ ਸੇਕ ਗਏ ਮਾਰੇ ਉਹਦੇ ਚ ਜਿਹੜੇ ਪੇਸ ਰਹੇ ਉਹ ਆਮ ਲੋਕ ਆ ਗਏ ਗਰੀਬ ਲੋਕਾਂ ਸਾਡੇ ਕੋਈ ਵੀ ਆ ਜਾਨੀ ਕਿ ਕਿਉਂਕਿ ਗੰਦਾ ਪਾਣੀ ਗਰੀਬ امیر ਨੂੰ ਕਿਸੇ ਨੂੰ ਨਹੀਂ ਬਖਸ਼ਦਾ ਪ੍ਰਸ਼ਾਦਨ ਜਰੂਰ ਹੁੰਦਾ امیر ਥੋੜਾ ਜਾਇ ਪੈਸਾ ਦੇ ਲੈ ਕੇ ਛੇਤੀ ਕਢਾ ਲੈਂਦਾ ਤੇ ਗਰੀਬਾਂ ਦਾ ਤਾਂ ਉੱਥੇ ਪਰਮਾਨੈਂਟ ਹੀ ਇੱਕ ਛੱਪੜ ਬਣੇ ਹੋਏ ਆਗੇ ਈਵਨ ਇਹ ਆ ਵੀ ਹਾਲਾਤ ਇਹ ਬਣਿਆ ਪਿੰਡ ਦੇ ਕਿ ਕਦੋਂ ਵੀ ਇੱਥੇ ਕੋਈ ਬਿਮਾਰੀ ਫੈਲ ਸਕਦੀ ਆ ਤੇ ਮਨਲਾ ਜਿਹੜੀ ਸਾਡੀ ਹਾਲਤ ਆ ਮੈਂ ਸਮਝਦਾ ਮੈਂ ਆਪ 2-4 ਬੀਆ ਡੀਸੀ ਤੇ ਮੈਂ ਧਿਆਨ ਚ ਦਿਵਾਈਆਂ ਉਹਨਾਂ ਨੂੰ ਮੇਲ ਕਰੇ ਈਵਨ ਇੱ ਫੌਰਨ ਐਕਸ਼ਨ ਲਿਆ ਉਹਦੀ ਸਾਨੂੰ ਫੋਨ ਆਇਆ ਐਕਸੀਡੈਂਟ ਆਇਆ ਹੋ ਰਾਇਆ ਕੜਾ ਤੇ ਪਰ ਰੌਲਾ ਵੀ ਇਹ ਕੀ ਐ ਤੇ ਟੈਂਪਰੇਰੀ ਆ ਸੋ ਆਪਾਂ ਚਾਹੀਦਾ ਵੀ ਪਰਮਾਨੈਂਟ ਇਹਦਾ ਸੋਲੂਸ਼ਨ ਹੋਵੇ ਪੱਕਾ ਇਹਦਾ ਹੱਲ ਹੋਵੇ ਤੇ ਬਿਹਤਰ ਇਹ ਆ ਵੀ ਇਹ ਸਾਨੂੰ ਇਸ ਧੜੇਬੰਦੀ ਤੋਂ ਬਾਅਦ ਵੀ ਆਪ ਅੱਜ ਦੇਖੋ ਆ ਦੂਜੀ ਦੋਧਰ ਆ ਲਿਆ ਗਿਆ ਦੂਜਾ ਸਰਕਾਰ ਚ ਕੋਈ ਨਹੀਂ ਆਇਆ ਸੋ ਅਸੀਂ ਸਮਝੀ ਰੌਲਾ ਤੇ ਇਹ ਵੀ ਪਾਰਟੀਆਂ ਇੱਥੇ ਕਿੱਥੇ ਆਈਆਂ ਸਵਾਲ ਤਾਂ ਪਿੰਡ ਦਾ ਮੁੱਦਾ ਹੈਗਾ ਪਿੰਡ ਦੇ ਮੁੱਦੇ ਨੂੰ ਹੱਲ ਕਰਾਉਣ ਦੇ ਲਈ ਸਾਨੂੰ ਜਿਹਦਾ ਜਿੰਨਾ ਯੋਗਦਾਨ ਬਣਦਾ ਜਿਹੜੇ ਸਰਕਾਰ ਦੇ ਨੁਮਾਇੰਦੇ ਇੱਥੇ ਜਾਂ ਉਹਨਾਂ ਦੀ ਪੁੱਛਦਾ ਸਾ ਉਹ ਮੂਰੇ ਲੱਗਣ ਕਿਉਂਕਿ ਪਿੰਡ ਤਾਂ ਉਹਨਾਂ ਦਾ ਨਾ ਸਵਾਲ ਪਾਰਟੀ ਦਾ ਨਹੀਂ ਪਿੰਡ ਉਹਨਾਂ ਦਾ ਹੈ ਕਰੋ ਨੂੰ ਪੂਰੇ ਲੱਗ ਕੇ ਦਾ ਹੱਲ ਕਰਾਉਣਾ ਜਿੰਨਾ ਜਿਸ ਬੰਦੇ 'ਚ ਜਿੰਨੀ ਸਮਰੱਥਾ ਹੈਗੀ ਉਹਦਾ ਜੋਰ ਲਾ ਕੇ ਇਸ ਮਸਲੇ ਨੂੰ ਹੱਲ ਕਰਾਵੇ ਅਸੀਂ ਸਮਝਦੇ ਹਾਂ ਵੀ ਜੇ ਨਹੀਂ ਮਸਲਾ ਹੱਲ ਹੁੰਦਾ ਜਿਵੇਂ ਹੁਣ ਕੰਪਨੀ ਆ ਗਈ ਕੰਪਨੀ ਜਿਹੜੀ ਆ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨਾਲ ਟਾਈ ਆਪਾਂ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਟਾਈ ਆਪਾਂ ਉਹ ਕਹਿੰਦੇ ਨਗਰਪੰਚਾਇਤ ਨੂੰ ਸਵਾਲ ਤਾਂ ਉਹ ਫੰਡ ਤਾਂ ਮੰਗ ਲੈਂਦੇ ਆ ਸਵਾਲ ਇਹ ਆ ਵੀ ਫੰਡ ਲੈਣਾ ਠੀਕ ਆ ਮੰਨਦੇ ਆ ਵੀ ਫੰਡਾ ਵਗੈਰ ਨਹੀਂ ਚੱਲਦਾ ਸਵਾਲ ਉਦੋਂ ਪਹਿਲਾਂ ਤੋ ਇਸ ਕਰਕੇ ਅਸੀਂ ਜੋਨੇਬੀਦਾ ਰਿਜ਼ਲਟ ਆਵੇ ਵਧੀਆ ਦਾ ਕੰਮਕਾਰ ਚੱਲੇ ਨਹੀਂ ਇਹ ਕੋਈ ਹੱਲ ਹੁੰਦਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਇਸ ਢੜੇਬੰਦੀ ਤੋਂ ਪਾਸੇ ਕਰਕੇ ਲੋਕਾਂ ਨੂੰ ਨਾਲ ਲੈ ਕੇ ਵੱਡੀ ਲਾਮਬੰਦੀ ਕਰਕੇ ਫਿਰ ਹੋ ਸਕਦਾ ਸਾਨੂੰ ਡੀਸੀ ਜਾਂ ਬਠਿੰਡਾ ਜਾਂ ਵੱਡੇ ਪੱਧਰ ਤੇ ਕੋਈ ਐਜੀਟੇਸ਼ਨ ਕਰਾਂਗੇ ਫਿਰ ਇਸ ਮਸਲੇ ਦਾ ਕੋਈ ਹੱਲ ਹੋ ਸਕਦਾ ਤੇ ਆਸ ਕਰਦੇ ਆ ਵੀ ਲੋਕ ਵੱਧ ਤੋਂ ਵੱਧ ਸਾਨੂੰ ਇਸ ਸੰਘਰਸ਼ ਦੇ ਵਿੱਚ ਸਾਥ ਦੇ ਪ੍ਰਧਾਨ ਨਗਰ ਪੰਚਾਇਤ ਮਹਾਰਾਜ ਪ੍ਰਧਾਨੀ ਕੀ ਮਸਲਾ ਕਿਉਂ ਕਰਕੇ ਹੋਇਆ ਤੇ ਜੀ ਮਸਲਾ ਜੀ ਇਹ ਅੱਜ ਦਾ ਨਹੀਂ ਹੈ ਜੀ ਤਕਰੀਬਨ ਇਹ 15-18 ਸਾਲਾਂ ਤੋਂ ਐ ਸਾਡੇ ਪਿੰਡ ਦੇ ਵਿੱਚ ਸੀਵਰੇਜ ਪਿਆ ਸੀ ਸੀਵਰੇਜ ਦੀ ਜਿਹੜੀ ਸਾਮ ਸੰਭਾਲ ਹੈ ਉਦੋਂ ਤੋਂ ਲੈ ਕੇ ਪਹਿਲਾਂ ਤੋਂ ਮਨਟਿਪਲ ਸੈਨੀਟੇਸ਼ਨ ਵਿਭਾਗ ਕੋਲ ਸੀ ਜਿਨ੍ਹਾਂ ਨੂੰ ਗ੍ਰਾਂਟਾਂ ਵਗੈਰਾ ਜਿਹੜੀਆਂ ਆਈਆਂ ਸੀ ਆਹ ਜਿਹੜਾ ਨਵਾਂ ਟ੍ਰੀਟਮੈਂਟ ਪਲਾਂਟ ਇਹਨਾਂ ਨੇ ਹੁਣ ਲਾਇਆ ਹੈ ਇਹਦੀ ਗ੍ਰਾਂਟਾ ਜਿਹੜੀ ਉਹ ਸੀਵਰੇਜ ਸੈਨੀਟੇਸ਼ਨ ਵਿਭਾਗ ਕੋਲ ਮਨਟਿਪਲ ਸਪਲਾਈ ਵਾਲੇ ਕੋਲ ਆਈ ਸੀ ਜੋ ਉਹਨਾਂ ਨੇ ਟ੍ਰੀਟਮੈਂਟ ਪਲਾਂਟ ਲਾਇਆ ਉਹਨਾਂ ਦੇ ਕਹਿਣਾਂ ਦਾ ਇਹ ਹੈ ਵੀ ਇਹ ਕੰਪਨੀ ਕੋਲੇ 5 ਸਾਲ ਦਾ ਕਮਿਟਮੈਂਟ ਹੈ ਉਹਨਾਂ ਦਾ ਜਦੋਂ ਕਿ 5 ਸਾਲਾਂ ਦੇ ਵਿੱਚੋਂ ਹੁਣ 3 ਸਾਲੇ ਦੇ ਪੂਰੇ ਹੋ ਗਏ 3 ਸਾਲਾਂ ਦੇ ਕਹਿੰਦੇ ਵੀ ਕੰਪਲੀਟ ਹੋ ਗਿਆ ਕੰਪਲੀਟ ਹੋ ਕੇ ਵੀ ਇੱਕ ਦਿਨ ਵੀ ਕੋਈ ਇਹੋ ਜਿਹਾ ਨਹੀਂ ਹੈਗਾ ਜਿੱਦẽ ਪਿੰਡ ਦੇ ਵਿੱਚੋਂ ਕਦੇ ਪਾਣੀ ਸੁੱਕਿਆ ਹੋਵੇ ਇਹ ਟ੍ਰੀਟਮੈਂਟ ਪਲਾਂਟ ਨੂੰ ਅੱਜ ਤੱਕ ਪ੍ਰੋਪਰ ਢੰਗ ਨਾਲ ਇਹਨਾਂ ਨੇ ਕਦੇ ਚਲਾਇਆ ਹੀ ਨਹੀਂ ਜਦੋਂ ਕਿ ਇਹ ਕਹਿੰਦੇ ਵੀ ਇਹਦਾ ਜਿਹੜਾ 2.5 ਐਮਐਲਡੀ ਦਾ ਟ੍ਰੀਟਮੈਂਟ ਪਲਾਂਟ ਹੈ ਇਹਦੀ ਕਪੈਸਿਟੀ 2.5 ਐਮਐਲਡੀ ਹੈ ਪਰ ਇਹਨੂੰ ਸਿੱਧੇ ਡਾਇਰੈਕਟ ਸਪਲਾਈ ਵੀ ਦੇ ਕੇ ਤਾਂ ਵੀ ਸਾਡੇ ਪਿੰਡ ਦਾ ਪਾਣੀ ਖਾਲੀ ਨਹੀਂ ਕਰਦਾ ਜਦੋਂ ਜੀ ਕਰਦਾ ਕਦੇ ਕੋਈ ਟੈਕਿੰਗ ਹੋਣੀ ਹੁੰਦੀ ਆ ਉਦੋਂ ਇਹ ਮੋਟਰਾਂ ਚਲਾ ਕੇ ਕਰ ਦਿੰਦੇ ਆ ਜਾਣਬੁੱਝ ਕੇ ਪਿੰਡ ਨੂੰ ਜਲੀਲ ਕਰਨ ਦੇ ਵਾਸਤੇ ਹੈ ਟ੍ਰੀਟਮੈਂਟ ਪਲੈਂਟ ਦੇ ਜਿਹੜੇ ਇਹਨਾਂ ਦਾ ਪ੍ਰੋਪਰ ਜਿਹੜੇ ਇਹਨਾਂ ਦੇ ਮੁਲਾਜ਼ਮਾ ਤਾਂ ਹੈ ਨਹੀਂ ਛੋਟੇ ਮੁਲਾਜ਼ਮਾ 8-7000 ਤੇ ਕੋਈ ਜਿਹੜੇ ਉਹ ਰੱਖੇ ਹੋਏ ਆ ਉਹ ਜਦੋਂ ਜਲ ਕਰਦਾ ਮੋਟਰ ਬੰਦ ਕਰ ਦਿੰਦੇ ਆ ਜਦੋਂ ਜਲ ਕਰਦਾ ਚਲਾ ਦਿੰਦੇ ਆ ਤੇ ਪਿੰਡ ਦੇ ਵਿੱਚ ਸਦਾ ਹਰ ਟਾਈਮ ਪਾਣੀ ਭਰਿਆ ਰਹਿੰਦਾ ਅਸੀਂ ਜੇ ਪਿੰਡ ਦੇ ਵਿੱਚ ਪਾਣੀ ਖਾਲੀ ਕਰਦੇ ਆ ਤਾਂ ਪੁਰਾਣਾ ਜਿਹੜਾ ਟ੍ਰੀਟਮੈਂਟ ਪਲੈਂਟ ਜਿਹੜਾ ਸਾਡਾ 2004 ਵਿੱਚ ਲੱਗਿਆ ਸੀ ਅਸੀਂ ਉਹਦੇ ਰਾਹੀਂ ਖਾਲੀ ਕਰਦੇ ਆਂ ਉੱਥੇ ਅਸੀਂ ਆਪਦੇ ਨਗਰਪੰਚਾਇਤ ਦੇ ਮੁਲਾਜ਼ਮ ਜਿਹੜੇ ਸਫਾਈ ਸੇਵਕ ਹੈ ਉਹਨਾਂ ਦੇ ਰਾਹੀਂ ਗਲੀਆਂ ਦੇ ਵਿੱਚੋਂ ਗਾਰਾ ਕਢਾਉਨੇ ਆ ਉਹਨਾਂ ਰਾਹੀਂ ਅਸੀਂ ਉਹ ਪੰਪ ਪਲਾਂਟ ਚਲਾ ਕੇ ਉਹਨੂੰ ਖਾਲੀ ਕਰਦੇ ਆਂ ਇੱਕ ਪਾਸੇ ਇਹਨਾਂ ਨੇ ਮਹਿਕਮੇ ਨੇ ਉਹਨੂੰ ਕੰਡਮਕਰਾਰ ਦਿੱਤਾ ਜਦੋਂ ਕਿ ਇਹ ਮਹਿਕਮਾ ਉਸੇ ਦੇ ਰਾਹੀਂ ਪਿੰਡ ਦੇ ਵਿੱਚੋਂ ਪਾਣੀ ਬਾਹਰ ਕੱਢਦਾ ਕਿੰਨੇ ਕਰੋੜ ਦੀ ਲਗਤ ਨਾ ਬਣੀ ਇਹ ਕਰੀਬ 8 ਕਰੋੜ ਦੀ ਲਗਤ ਨਾਲ ਟ੍ਰੀਟਮੈਂਟ ਪਲਾਂਟ ਬਣਿਆ ਜੀ 8 ਕਰੋੜ ਰੁਪਇਆ ਇਹਨਾਂ ਨੂੰ ਆਇਆ ਸੀ ਜਿਹੜੇ ਉਹ ਪਾਈਪ ਜਾਂਦੀ ਐ ਇੱਥੋਂ ਲਾਇਰਾ ਮੁਹੱਬਤ ਨੂੰ ਜਿਹੜਾ ਗੰਦੇ ਪਾਣੀ ਦੇ ਨਿਕਾਸ ਵਾਸਤੇ 8 ਤੋਂ 9 ਕਰੋੜ ਦੇ ਕਰੀਬ ਇਹਨਾਂ ਨੂੰ 24-25 ਕਰੋੜ ਰੁਪਈਆ ਜੀ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਨੂੰ ਆਇਆ ਜੀ ਇਹ ਮੰਗ ਕਰਦੇ ਹਸੀਂ ਮੰਗ ਕਰਦੇ ਵੀ ਸਾਡੇ ਇਹਦਾ ਪ੍ਰੋਪਰ ਢੰਗ ਨਾਲ ਨੂੰ ਚਲਾ ਕੇ ਇਹ ਇਹਨਾਂ ਪਿੰਡ ਨੂੰ ਜਿਹੜਾ ਦੁਖੀ ਹੋਏ ਪਿਆ ਜੀ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਫਿਰਦਾ ਉਹਨੂੰ ਪ੍ਰੋਪਰ ਢੰਗ ਨਾਲ ਚਲਾ ਕੇ ਪਿੰਡ ਦੇ ਲੋਕਾਂ ਨੂੰ ਨਜਾਦ ਦਵਾਈ ਜਾਵੇ ਇਹਦੇ ਤੋਂ ਜੀ ਬਹੁਤ ਦੁਖੀ ਆ ਲੋਕਾਂ ਦੇ ਵੇੜਿਆਂ ਦੇ ਵਿੱਚ ਗਰੀਬਾਂ ਦੇ ਘਰਾਂ ਦੇ ਵਿੱਚ ਚੁੱਲਿਆਂ ਦੇ ਵਿੱਚ ਪਾਣੀ ਵੜ ਜਾਂਦਾ ਨਹੀਂ ਅਸੀਂ ਮੰਗੇ ਕਰਦੇ ਆਂ ਵੀ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਹੈ ਇਹਦੀ ਇਨਕੁਆਰੀ ਹੋ ਕੇ ਇਹਦੇ ਵਿੱਚੋਂ ਜਿਹੜੇ ਸਹੀ ਰੰਗ ਹੈਗਾ ਪਤਾ ਕੀਤਾ ਜਾਵੇ ਵੀ ਇਹਦੇ ਵਿੱਚ ਕੀ ਕਹਿੰਦੇ ਕਾਰਨਾ ਕਰਕੇ ਇਹ ਚੱਲ ਨਹੀਂ ਰਿਹਾ ਪੂਰਾ ਜੇ ਸਾਨੂੰ ਮੇਰਾ ਨਾਮ ਮਨਵੀਰ ਸਿੰਘ ਹੈ ਜੀ ਉਹ ਹਾਲਾਤ ਪਿਛਲੇ ਕਿੰਨੇ ਸਮੇਂ ਤੋਂ ਲੜਦੇ ਆ ਰਹੇ ਆਂ ਨੈਸ਼ਨਲ ਹਾਈਵੇ ਵੀ ਬੰਦ ਕੀਤੇ ਇੱਥੋਂ ਦੇ ਅਸਲ ਜਿਹੜੀ ਗੁੱਥੀ ਹੈ ਨਾ ਮੈਨੂੰ ਕਹਿਣ ਤੋਂ ਮੈਂ ਗਰੇਜ ਨਹੀਂ ਕਰੂੰਗਾ ਡੀਸੀ ਬਠਿੰਡਾ ਸਾਹਿਬ ਤੇ ਜਿਹੜੇ ਇਸ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਐ ਕਲਾਸਮੇਟ ਰਹੇ ਆ ਸੋ ਉਹਨਾਂ ਨੂੰ ਕੋਈ ਦਿੱਕਤ ਨਹੀਂ ਐ ਪਿੰਡ ਪਿਸ ਦਾ ਪੀਸੀ ਜਾਵੇ ਨਾ ਡੀਸੀ ਸਾਹਿਬ ਇਹਦੇ ਵੱਲ ਧਿਆਨ ਦਿੰਦੇ ਆ ਆ ਦੇ ਕਲਾਸ ਫੈਲੋ ਚੰਗੇ ਅਫਸਰ ਉਹਨਾਂ ਦੇ ਹੈਗੇ ਆ ਉਹ ਬਹਿ ਕੇ ਮੀਟਿੰਗ ਕਰ ਲੈਂਦੇ ਆ ਵੀ ਦੁਰਗੇ ਲੋਕ ਪਿਸਦੇ ਤਾਂ ਪੀਸੀ ਜਾਣ ਤੇ ਇੱਥੇ ਇੱਕ ਜਿਹੜੀ ਇਹ ਪ੍ਰੈਸ ਦੀ ਫਟਵਾਲ ਆ ਉਹ ਕਿਤੇ ਤਾਂ ਨਗਰਪੰਚਾਇਤ ਦੇ ਪਾਲੇ ਸਟ ਦਿੱਤੀ ਜਾਂਦੀ ਉਹਨਾਂ ਵੱਲੋਂ ਦੂਜੇ ਪਾਸੇ ਜੀ ਜੇ ਅੱਜ ਇਕੱਠੇ ਹੋ ਕੇ ਮੰਨ ਲਓ ਅਸੀਂ ਇੱਥੇ ਜਿੰਦਾ ਲਾ ਕੇ ਹੁਣ ਇਹਨੂੰ ਨਗਰਪੰਚਾਇਤ ਨੂੰ ਸਮਾਦ ਗਏ ਪਹਿਲਾਂ 5 ਸਾਲ ਦਾ ਇਹਨਾਂ ਦਾ ਕੰਟਰੈਕਟ ਹੋਇਆ ਵਾ ਇਹਨਾਂ ਨੇ 10 ਮਿੰਟਾਂ ਚ ਇਹਦੇ ਕੋਈ ਡਿਫੈਕਟ ਕੱਢ ਕੇ ਜਿਹੜਾ ਪੈਸਾ ਨਗਰਪੰਚਾਇਤ ਦੇ ਸਰ ਫੇਰ ਪਾ ਦੇਣਾ ਵੀ ਲੋਕਾਂ ਨੇ ਇਕੱਠੇ ਹੋ ਕੇ ਤੇ ਜਿੰਦਾ ਮਾਰਤਾ ਸੀ ਤੇ ਸਾਡਾ ਜੀ ਆਹ ਲੱਖਾਂ ਰੁਪਈਆ ਦਾ ਫੇਰਾ ਪ੍ਰੋਜੈਕਟ ਇਹਨਾਂ ਨੇ ਫੇਲ ਕਰ ਦਿੱਤਾ ਸੋ ਬਹੁਤ ਵੱਡੇ ਲੈਵਲ ਤੇ ਇੱਥੇ ਕਰਪਸ਼ਨ ਹੋਈ ਵੀ ਐ ਕਬੜਾ ਹੋਇਆ ਵਾ ਜਿਹਦੀ ਜਾਂਚ ਕਰਾਉਣ ਦੀ ਹਿੰਮ ਆ ਕਰਾਓ ਇਹਦੀ ਜਾਂਚ ਜੇ ਨਾ ਇਹਦੇ ਚ ਘੱਟੋ ਘੱਟ ਮਹਰਾਜ ਦੇ ਸੀਵਰੇਜ ਚੋਂ 50 ਕਰੋੜ ਦਾ ਘਪਲਾ ਨਿਕਲੇ ਸਾਨੂੰ ਜਿੱਥੇ ਮਰਜੀ ਸਕਦਾ ਤੁਸੀਂ ਕਾਇਦ ਕਰਾ ਲਓ ਇਹਨਾਂ ਨੇ ਕਰੋੜਾਂ ਰੁਪਈਆ ਦਾ ਇਥੇ ਘਪਲਾ ਕੀਤਾ ਹੋਇਆ ਨਾ ਇਥੇ ਕੋਈ ਮੋਟਰ ਹੈ ਨਾ ਕੁਝ ਹੋਰ ਹੈ ਇੱਕ ਮੋਟਰ ਲਾਈ ਬੈਠਿਆ ਚਾਰ ਚਾਰ ਮੋਟਰਾਂ ਦਾ ਪੁਆਇੰਟ ਹੈ ਇੱਕ ਕਹਿੰਦਾ ਵਾ ਵੀ ਮੋਟਰਾਂ ਵਿੱਚ ਡਿੱਗੀਆਂ ਹੋਈਆਂ ਕੁਝ ਨਹੀਂ ਹੈ ਪ੍ਰਾਈਵੇਟ ਮੁੰਡੇ ਰੱਖੇ ਹੋਇਆ ਆ ਹੁਣ ਤੁਸੀਂ ਖੜੇ ਹੋ ਅੱਧੇ ਘੰਟੇ ਨੂੰ ਆਕੇ ਦੇਖ ਲਓ ਫਿਰ ਬੰਦ ਪਿਆ ਹੋਊਗਾ ਮੈਂ 9 ਵਜੇ ਆ ਸੀਗਾ ਜੀ ਰਾਤ ਨੂੰ 9 ਵਜੇ ਇਹ ਇਹ ਬਹੁਤ ਵੱਡਾ ਸਾਡੇ ਪਰ ਲੋਕ ਵੀ ਉਹੇ ਜਿਹੇ ਘੰਟੇ ਬਾਅਦ ਚਲਾਉਂ ਬਣਾਏ ਵ ਕਿਆ ਆਸਤਾਨੇ ਸੂਰਾਰਗੇ ਕੀਤੇ ਵਾ ਗੰਦ ਚ ਖੰਦੇ ਆ ਆਈ ਤੁਰੇ ਫਿਰਦੇ ਆ ਤੁਰੇ ਫਿਰੋ ਰਿੰਗਦੇ ਰਹੋਗੇ ਜਿੱਨਾ ਕਰਕੇ ਕੋਈ ਨਹੀਂ ਬੋਲਦੇ ਕੋਈ ਨਹੀਂ ਚਲਾਉਂਦਾ ਉਹ ਆ ਦੇ ਵਾ ਨਵੇਂ ਘਰੇ ਤੋਰ ਦਿਓ ਨਵਾਂ ਬਹਾਲੋ ਨਵੇਂ ਨੂੰ ਘਰੇ ਤੋਰ ਦਿਓ ਪੁਰਾਣਾ ਲਿਆ ਕੇ ਬਾਹਰ ਲੋ ਜੀ ਨੂੰ ਮਰਜ਼ੀ ਕੁਝ ਕਰੀ ਚੱਲੋ ਇਹ ਥੋੜਾ ਜੱਪਖਾਨਾ ਉਹਨਾਂ ਚ ਇੱਦਾਂ ਹੀ ਰਹਿਣਾ ਜਿੱਨਾ ਚ ਤੁਸੀਂ ਆਪ ਉਹ ਲੋਕ ਲੜਦੇ ਕਿੰਨੇ ਘੰਟੇ ਚਲਾਉਂਦੇ ਜਿਵੇਂ ਚਲਾਉਂਦੇ ਨਹੀਂ ਜੀ ਇਹ ਪਤਾ ਨਹੀਂ ਇਹਨਾਂ ਦਾ ਇੱਥੇ ਆਪਾਂ ਇਹਨਾਂ ਦੇ ਅਫਸਰ ਬੁਲਾ ਲੈਨੇ ਉਹਨਾਂ ਨੂੰ ਫੋਨ ਲਾ ਲੋ ਕਹਣਗੇ ਸਾ ਦੇਖੋ ਜੀ ਸਾਡੇ ਕੋਲ ਰੀਡਿੰਗ ਹੈ ਜੀ ਪੂਰੀ ਹੈ ਅਸੀਂ ਇੰਨੇ ਚ ਘੰਟੇ ਚ ਚੈਲੰਜ ਹੈ ਡਿਪਾਰਟਮੈਂਟ ਨੂੰ ਦੂਜਾ ਟ੍ਰੀਟਮੈਂਟ ਪਲਾਂਟ ਬੰਦ ਕਰ ਦਿਓ ਸਾਨੂੰ 10 ਦਿਨ ਦਿੱਤੇ 10 ਦਿਨਾਂ ਚ ਇਹ ਪਾਣੀ ਦੇ ਪਿੰਡ ਦਾ ਖਾਲੀ ਕਰਦੇ ਤੁਹਾਡੇ ਪੈਰੀ ਹੱਥ ਸਾਰਾ ਨਗਰ ਲਾ ਕੇ ਆਵਾਂਗੇ ਜਿਹੜੇ ਅਫਸਰ ਦੇ ਤੇ ਖਾਲੀ ਨਹੀਂ ਕਰ ਸਕਦਾ ਤੁਸੀਂ ਪਤਾ ਨਹੀਂ ਕੀ ਇਹਦੇ ਚ ਕ腐ਸ਼ਨ ਕੀਤੀ ਹੈ ਕੀ ਨਹੀਂ ਕੀਤਾ ਛੋਟ ਹੈ ਕੀ ਹੈ ਪਿੰਡ ਹੀ ਨਹੀਂ ਖਾਲੀ ਕਰ ਸਕਦਾ ਇੱਕ ਚੀਜ਼ ਨੂੰ ਤੁਸੀਂ ਨਕਾਮ ਕਰਕੇ ਨਵੀਂ ਇੱਕ 8 ਕਰੋੜ ਰੁਪਏ ਦੀ ਪ੍ਰੋਜੈਕਟ ਲਾਇਆ ਚਲਾ ਤੁਸੀਂ ਅੱਜ ਫੇਰ ਪੁਰਾਣਾ ਰਹੇ ਦੱਸੋ ਕਸੂਰ ਫਿਰ ਕਿੱਥੇ ਆ ਲੋਕਾਂ ਚ ਕੀ ਕਸੂਰ ਤੇ ਜਦੋਂ ਕਿਸੇ ਮੀਟਿੰਗ ਚ ਜਾਂਦੇ ਆ ਤੁਸੀਂ ਸਾਨੂੰ ਗੁੰਮਰਾਹ ਕਰਦੇ ਹੋ ਲੋਕਾਂ ਨੂੰ ਪਤਾ ਕੀ ਬੋਲਦੇ ਵੱਡੇ ਅਫਸਰ ਕੁਰਸੀਆਂ ਤੇ ਬਹਿ ਕੇ ਅਸੀਂ ਛੱਡਿਆ ਪਾਉਂਦਾ ਤੁਸੀਂ ਗੋਹਾ ਪਾ ਦਿੰਦੇ ਹੋ ਜੀ ਤੂੜੀ ਪਾ ਦਿੰਦੇ ਹੋ ਹੱਦ ਹੋ ਗਈ ਯਾਰ ਤੁਸੀਂ ਅੰਨੇ ਸੀ ਜਦੋਂ ਤੁਸੀਂ ਸੀਵਰੇਜ ਪਾ ਕੇ ਗਏ ਹੋ ਇੱਥੇ ਵੀ ਇੱਥੇ ਗੋਹਾ ਵੀ ਹੋਊਗਾ ਇੱਥੇ ਪਿੰਡ ਦੇ ਵਿੱਚ ਉਹ ਵੀ ਹੋ ਤੁਸੀਂ ਕੀ ਕਦਮ ਚੱਕੇ ਆ ਕਿੰਨੇ ਲੋਕਾਂ ਤੇ ਤੁਸੀਂ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਕਰਾਇਆ ਤੁਸੀਂ ਕੀ ਕੀਤਾ ਕੁਝ ਅਸੀਂ ਤਾਂ ਕਹਿੰਦੇ ਆ ਬੰਦੀ ਕਾਰਵਾਈ ਜੇ ਨਗਰਪਤੀ ਆ ਖੜਾ ਨਗਰ ਪੰਚਾਇਤ ਦਾ ਪ੍ਰਧਾਨ ਖੜਾ ਇਹਨਾਂ ਦੇ ਐਮਸੀ ਖੜੇ ਆ ਜਿਨ੍ਹਾਂ 'ਚ ਕਸੂਰ ਆ ਇਹਨਾਂ ਨੂੰ ਪੁੱਠੇ ਟੰਗੋ ਕੋਈ ਨੇੜਿਆਂ ਨੂੰ ਹੀ ਅਰੇ ਯਾਰ ਲੋਕ ਤਰਾ ਤਰਾ ਕਰਦੇ ਫਿਰਦੇ ਤੁਸੀਂ ਬੈਠੇ ਉੱਥੇ ਆਦੀਆਂ ਕੁਰਸੀਆਂ ਤੇ ਮਾਰ ਕੇ ਗੱਲਾਂ ਮੁਰਜਾਣੇ ਹੋ ਘਰਾਂ ਨੂੰ ਲੋਕ ਪੀਸੀ ਜਾਂਦੇ ਇੱਥੇ ਬਿਮਾਰੀਆਂ ਤੁਸੀਂ ਜਾ ਕੇ ਰੋਟੀ ਖਾ ਕੇ ਦੇਖਿਓ ਇੱਥੋਂ ਦਾ ਡੀਸੀ ਕਿਸੇ ਘਰੇ ਆ ਕੇ ਬੈਠੇ ਕਿੰਨੇ ਮੁਸ਼ਕ ਜੋ ਲੋਕ ਰਹਿੰਦੇ ਆ ਜਿਹੜੇ ਤਰੀਕੇ ਨਾਲ